ਇਹ ਸਾਡੀ ਨਹੀਂ ਗੱਲ ਹੈਗੀ, ਕਿਸੇ ਇੱਕ ਬੰਦੇ ਦੀ ਗੱਲ ਨਹੀਂ ਹੈਗੀ, ਇਹ ਪੰਜਾਬ ਦੀ ਗੱਲ ਆ, ਪੰਜਾਬ ਦੇ ਹੱਕਾਂ ਦੀ ਗੱਲ ਆ, ਪੰਜਾਬੀਅਤ ਦੀ ਗੱਲ ਆ। ਕਿਵੇਂ ਆਪਣੇ ਤੋਂ ਜਿਹੜਾ ਹੁਣ ਹੜ੍ਹ ਆਏ ਆ, ਇਹ ਸਰਕਾਰ ਨੇ ਇੱਕ ਤਰੀਕੇ ਨਾਲ ਆਪਣੇ ਤੇ ਉਹ ਹੜ੍ਹ ਲਿਆਂਦੇ ਗਏ ਆ, ਕਿਉਂਕਿ ਜੇ ਆਪਾਂ ਗੱਲ ਕਰੀਏ ਜਿਹੜੇ ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬ ਦਾ ਹੋਣਾ ਚਾਹੀਦਾ ਸੀ, ਉਹ ਪੰਜਾਬ ਦਾ ਨਹੀਂ ਰਿਹਾ। ਪੰਜਾਬ ਦੇ ਡੈਮ ਪੰਜਾਬ ਕੋਲੇ ਨਹੀਂ ਹੈਗੇ, ਸੈਂਟਰ ਕੋਲੇ ਆ। ਜੇ ਸਾਡੇ ਕੋਲੇ ਸਾਡਾ ਪਾਣੀ ਨਹੀਂ ਹੈਗਾ, ਉਹਦੇ ਹੱਕ ਸਾਡੇ ਨਹੀਂ ਹੈਗੇ, ਤਾਂ ਉਹਦੀ ਮਾਰ ਜਿਹੜੀ ਪੈਣੀ ਆ ਉਹ ਅਸੀਂ ਕਿਉਂ ਝੱਲੀਏ? ਜਿਹੜਾ ਬੋਰਡ ਆ ਉੱਪਰ ਬਣਾਇਆ ਹੋਇਆ ਡੈਮ ਦੇ ਉੱਪਰ, ਭਾਖੜਾ ਡੈਮ ਦਾ ਮੈਨੇਜਿੰਗ ਬੋਰਡ ਆ, ਉਹਦੇ ਵਿੱਚ ਕੰਟਰੋਲ ਦਿੱਲੀ ਦਾ, ਪੰਜਾਬ ਦਾ ਨਹੀਂ ਹੈਗਾ। ਇਹ ਸਾਡੇ ਹੱਕ ਆ, ਪੰਜਾਬ ਦੇ ਹੱਕ ਆ। ਅਸੀਂ ਪੰਜਾਬ ਦੇ ਮਤੇ ਤੁਹਾਡੇ ਸਾਰਿਆਂ ਨਾਲ ਸੁਝਾਅ ਮਸ਼ਵਰਾ ਕਰਕੇ ਅੱਗੇ ਲਿਖੇ ਆ, ਕੁਝ ਲਿਖਾਂਗੇ ਵੀ। ਤੁਹਾਡੇ ਸਾਰਿਆਂ ਦੇ ਸੁਝਾਅ ਵੀ ਸਾਡੇ ਸਿਰ ਮੱਥੇ ਆ ਵੀ ਕਿਵੇਂ ਆਪਾਂ ਪੰਜਾਬ ਦੀਆਂ ਗੱਲਾਂ, ਪੰਜਾਬ ਦੇ ਹੱਕ ਅੱਗੇ ਲੈ ਕੇ ਚੱਲੀਏ। ਉਹ ਸਾਰੇ ਮੰਗਾਂ ਜਿਹੜੀਆਂ ਆਪਣੀਆਂ ਆਪਾਂ ਆਪਣੇ ਪੈਦਲ ਮਾਰਚ ਦੌਰਾਨ ਲੋਕਾਂ ਵਿੱਚ ਰੱਖਣੀਆਂ, ਸੰਗਤ ਵਿੱਚ ਰੱਖਣੀਆਂ।